ਲਓ ਜੀ, ਅਜੇ ਗਰਮੀਆਂ ਦਾ ਮੌਸਮ ਸ਼ੁਰੂ ਨਹੀਂ ਹੋਇਆ, ਪਰ ਵੱਡਾ ਡਿਪੂ ਨੇ ਕੁੜੀਆਂ ਲਈ ਕਰ ਲਈ ਫੁੱਲ ਤਿਆਰੀ। ਆਹ ਦੇਖੋ, ਤੁਹਾਨੂੰ ਟੀ-ਸ਼ਰਟਾਂ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਛੇ ਛੇ ਸੌ ਰੁਪਏ ਦੀਆਂ, ਇੱਥੇ ਮਿਲਣੀਆਂ ਤਿੰਨ ਤਿੰਨ ਸੌ ਦੇ ਵਿੱਚ। ਆਹ ਤੁਸੀਂ ਦੇਖ ਲਓ, ਕੁੜਤੇ ਦੇਖੋ ਕਿੰਨੇ ਸੋਹਣੇ ਡਿਜ਼ਾਈਨਰ ਆ। ਇਹ ਬਾਜ਼ਾਰ ਦੇ ਵਿੱਚ ਪੰਦਰਾਂ ਸੌ, ਇੱਥੇ ਮਿਲਣਾ ਪੰਜ ਸੌ ਇਕੱਤੀ ਦੇ ਵਿੱਚ। ਜਿਹੜੀ ਬਾਜ਼ਾਰ 'ਚ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ, ਪਰ ਇਦਾਂ ਦੀ ਡਿਜ਼ਾਈਨਰ ਮਿੱਡੀ ਤੁਹਾਨੂੰ ਵੱਡਾ ਡਿਪੂ ਤੇ ਮਿਲਣੀ ਛੇ ਸੌ ਇਕੱਤੀ 'ਚ।
ਪੰਜ ਸੌ ਇਕੱਤੀ ਰੁਪਏ ਦੇਣਾ ਭਾਜੀ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਨਾਲ ਦੇਖੋ ਪਲਾਜੋ ਵੀ ਦੇਣਾ ਹੈਗਾ ਆ ਪੰਜ ਸੌ ਇਕੱਤੀ।
ਜੀ।
ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ, ਮਿੱਡੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ, ਬਿਲਕੁਲ ਡੀਸੈਂਟ ਪੀਸ ਹੈਗਾ, ਯੂਨੀਕ ਯੂਨੀਕ ਆਪਾਂ ਪੀਸ ਹੁਣ ਦੇਣੇ ਹੈਗੇ ਆ, ਕੋਡੀਆਂ ਦੇ ਭਾਅ ਦੇਣੇ ਹੈਗੇ ਸਿਰਫ ਪੰਜ ਸੌ ਤੇ ਇਕਿਆਸੀ ਰੁਪਏ ਵਿੱਚ।
ਕੱਲੇ ਉੱਤੇ ਰੇਟ ਲੈ ਕੇ ਲਾਤਾ ਤਿੰਨ ਹਜ਼ਾਰ ਦਾ ਨਾਈਟ ਸੂਟ, ਸੁਪਰ ਕੁਆਲਿਟੀ ਕੱਪੜੇ ਦੀ, ਸਾਡੇ ਕੋਲ ਲੈ ਜਾਓ ਸਿਰਫ ਛੇ ਸੌ ਰੁਪਏ ਦੇ ਵਿੱਚ।
ਤੁਸੀਂ ਪਾ ਕੇ ਨਾ ਕਿਤੇ ਬੈਠਣਾ ਕਿਤੇ ਮੀਟਿੰਗ ਵਿੱਚ, ਉਹਨੇ ਕਹਿਣਾ ਬੱਤੀ ਤੇ ਹੈ ਨਹੀਂ ਗੀ, ਏਸੀ ਵੀ ਬੰਦ ਆ, ਪੱਖਾ ਵੀ ਬੰਦ ਆ, ਇਹ ਠੰਡੀ ਠੰਡੀ ਹਵਾ ਕਿੱਥੋਂ ਆਉਂਦੀ ਹੈਗੀ ਆ? ਇਹ ਨਹੀਂ ਪਤਾ ਤੁਸੀਂ ਕੁੜਤੇ ਪਾਏ ਠੰਡੇ, ਉਹੀ ਮਾਰਾ ਠੰਡੀ ਠੰਡੀ ਹਵਾ ਦੇਈ ਜਾਂਦੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ।
ਬਹੁਤ ਮੁੰਡੇ ਕੁੜੀਆਂ ਆ ਰਹੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜਾ ਬਾਹਰੋਂ ਲੱਖ ਰੁਪਏ ਦਾ ਕੱਪੜਾ ਖਰੀਦਣਾ ਜਾ ਕੇ, ਵੱਡਾ ਡੀਪੂ ਨੇ ਵੀਹ ਹਜ਼ਾਰ ਰੁਪਏ ਦੇਣਾ। ਇਹ ਸਾਡੇ ਕੋਲ ਟਰੈਕ ਸੂਟ ਠੰਡ ਵਾਲੇ ਵੀ ਹੈਗੇ ਆ, ਤੁਸੀਂ ਲੈਣੇ ਹੈਗੇ ਆ ਗਰਮੀਆਂ ਵਾਲੇ। ਆਹ ਦੇਖੋ, ਅੱਧੀਆਂ ਬਾਹਾਂ ਦੇ ਵਿੱਚ, ਹਾਫ ਵਾਲੀ ਦੇ ਵਿੱਚ ਨਾਈਟ ਸੂਟ ਬਹੁਤ ਸੋਹਣੇ ਸੋਹਣੇ ਆ।
ਤੇ ਲੋਅਰ ਵੀ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਮਹਾਰਾਜ, ਕਿੰਨੇ ਕਿੰਨੇ ਜੈਂਟਰੀ ਜੈਂਟਰੀ ਆਰਟੀਕਲ ਆ ਚੁੱਕੇ ਹੈਗੇ ਆ। ਆਹੀ ਚੀਜ਼ਾਂ ਕੋਈ ਨਹੀਂ ਲੱਭਦੀਆਂ ਫਿਰਦੀਆਂ, ਲੱਭਦੀਆਂ ਮੈਂ ਰੇਟ ਵਾ ਹੁੰਦਾ, ਆਪਾਂ ਤੁਹਾਨੂੰ ਦੇਣਾ ਸਿਰਫ ਛੇ ਸੌ ਰੁਪਏ ਵਿੱਚ। ਕੁੜੀਆਂ ਵਾਲੀ ਸ਼ਰਟਾਂ ਵੀ ਆ ਚੁੱਕੀਆਂ, ਦੇਖੋ ਕਾਟਨ ਕਿੰਨੀ ਕਿੰਨੀ ਸੋਹਣੀ ਆ ਚੁੱਕੇ ਹੈਗੇ। ਹਰ ਤਰ੍ਹਾਂ ਤੁਹਾਨੂੰ ਇਹਦੇ ਵਿੱਚ ਸਾਈਜ਼ ਮੈਨੀ ਹੈਗੇ, ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਮੈਨੀ ਹੈਗੀ, ਹਰ ਤਰ੍ਹਾਂ ਦੇ ਸਟਾਈਲ ਮੈਨੀ ਹੈਗੇ ਆ। ਤੁਸੀਂ ਚੈੱਕ ਪਸੰਦ ਕਰਦੇ ਹੋ, ਤੁਸੀਂ ਲਾਈਨਿੰਗ ਪਸੰਦ ਕਰਦੇ ਹੋ, ਤੁਸੀਂ ਪਲੇਨ ਪਸੰਦ ਕਰਦੇ ਹੈਗੇ, ਤੁਸੀਂ ਆਪਣੀ ਚੁਆਇਸ ਦੇ ਕੋਲ ਜਿੱਦਾਂ ਚਾਹੀ ਲੈ ਕੇ ਜਾ ਸਕਦੇ ਚਾਰ ਸੌ ਤੇ ਬਾਰਾਂ ਰੁਪਏ ਵਿੱਚ।
ਚਲੋ ਜੀ, ਅਜੇ ਗਰਮੀਆਂ ਦਾ ਮੌਸਮ ਸ਼ੁਰੂ ਨਹੀਂ ਹੋਇਆ, ਪਰ ਵੱਡਾ ਡਿਪੂ ਨੇ ਕੁੜੀਆਂ ਲਈ ਕਰ ਲਈ ਫੁੱਲ ਤਿਆਰੀ। ਆਹ ਦੇਖੋ, ਤੁਹਾਨੂੰ ਟੀ-ਸ਼ਰਟਾਂ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਛੇ ਛੇ ਸੌ ਰੁਪਏ ਦੀਆਂ, ਇੱਥੇ ਮਿਲਣੀਆਂ ਤਿੰਨ ਤਿੰਨ ਸੌ ਦੇ ਵਿੱਚ। ਆਹ ਤੁਸੀਂ ਦੇਖ ਲਓ, ਕੁੜਤੇ ਦੇਖੋ ਕਿੰਨੇ ਸੋਹਣੇ ਡਿਜ਼ਾਈਨਰ ਆ। ਇਹ ਬਾਜ਼ਾਰ ਦੇ ਵਿੱਚ ਪੰਦਰਾਂ ਸੌ, ਇੱਥੇ ਮਿਲਣਾ ਪੰਜ ਸੌ ਇਕੱਤੀ ਦੇ ਵਿੱਚ। ਇਸੇ ਤਰ੍ਹਾਂ ਤੁਸੀਂ ਪਲਾਜੋ ਸੂਟ ਲੈਣੇ, ਦੇਖੋ ਚਿਕਨ ਦੇ ਵਿੱਚ ਰੰਗ ਬਹੁਤ ਸੋਹਣੇ ਮਿਲਣੇ ਆ, ਡਿਜ਼ਾਈਨ ਬਹੁਤ ਸਾਰੇ ਮਿਲਣੇ ਆ। ਚਾਹੇ ਤੁਸੀਂ ਮਿੱਡੀਆਂ ਲੈਣੀਆਂ, ਮਿੱਡੀਆਂ ਦੇ ਉੱਤੇ ਵੀ ਤੁਸੀਂ ਰੇਟ ਦੇਖ ਲਓ, ਜਿਹੜੀ ਬਾਜ਼ਾਰ 'ਚ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ, ਪਰ ਇਦਾਂ ਦੀ ਡਿਜ਼ਾਈਨਰ ਮਿੱਡੀ ਤੁਹਾਨੂੰ ਵੱਡਾ ਡਿਪੂ ਤੇ ਮਿਲਣੀ ਛੇ ਸੌ ਇਕੱਤੀ 'ਚ। ਬਾਈ ਜੀ, ਰੇਟ ਬੜੇ ਥੱਲੇ ਕਰਤੇ ਆ, ਮੌਸਮ ਅਜੇ ਸ਼ੁਰੂ ਨਹੀਂ ਹੋਇਆ, ਤਿਆਰੀ ਤੁਸੀਂ ਪੂਰੀ ਕਰਤੀ ਆ। ਮੈਨੂੰ ਦਿਖਾ ਦਿਓ ਹੋਰ ਕਿਹੜੀ ਕਿਹੜੀ ਚੀਜ਼ ਆ ਤੇ ਕੀ ਫਾਇਦੇ ਕਰ ਰਹੇ ਹੋ ਕੁੜੀਆਂ ਦੇ।
ਭਾਜੀ ਵੱਡਾ ਡਿਪੂ ਤੁਹਾਨੂੰ ਪਤਾ ਵਿੰਟਰ ਚਾਹੇ ਵੈਰਾਈਟੀ ਲੈ, ਚਾਹੇ ਤੁਸੀਂ ਲੈ ਲਓ ਸਮਰ ਦੀ, ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲਣੀ ਤੇ ਫਾਇਦੇ ਤੁਹਾਨੂੰ ਵੱਡੇ ਵੱਡੇ ਆਪਾਂ ਦੇਣੇ ਹੈਗੇ। ਦੇਖੋ ਤੁਹਾਡੇ ਵਾਸਤੇ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀਆਂ, ਅਲੱਗ-ਅਲੱਗ ਟੀ-ਸ਼ਰਟ ਆ ਚੁੱਕੀਆਂ ਸ਼ਾਰਟ ਦੇ ਵਿੱਚ, ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕੇ ਹੈਗੇ ਆ। ਹੁਣ ਆਪਾਂ ਤੁਹਾਨੂੰ ਮਾਰਾ ਗਰਮੀ ਤੋਂ ਵੀ ਬਚਾਉਣਾ ਹੈਗਾ, ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਆਰਟੀਕਲ ਲਿਆਂਦੇ ਹੈਗੇ ਆ ਤੁਹਾਡੇ ਵਾਸਤੇ। ਮੈਂ ਕਿਹਾ ਲਿਆਂਦੀ ਵੱਡੀਆਂ ਵੱਡੀਆਂ, ਮੈਂ ਕਿਹਾ ਆਫਰ ਆ ਤਿੰਨ ਤਿੰਨ ਸੌ ਰੁਪਏ ਜਿੰਨੀ ਚਾਹੀਦੀ ਲੈ ਕੇ ਜਾ ਸਕਦੇ। ਦੇਖੋ ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ, ਕਿੰਨੇ ਕਿੰਨੇ ਸੋਹਣੇ ਆਰਟੀਕਲ ਸਿਰਫ ਤਿੰਨ ਸੌ ਰੁਪਏ ਵਿੱਚ ਭਾਜੀ।
ਦੇਖੋ ਜੀ, ਡਿਜ਼ਾਈਨਰ ਚੀਜ਼ਾਂ ਦਿਖਾ ਰਹੇ ਆ, ਚੈਲੰਜ ਵੀ ਕਰ ਰਹੇ ਆ। ਇਸ ਰੇਟ ਤੇ ਤੁਹਾਨੂੰ ਪੂਰੇ ਪੰਜਾਬ 'ਚ ਇੰਨੀ ਸਸਤੀ ਟੀ-ਸ਼ਰਟ ਤੇ ਇੰਨੀ ਸੋਹਣੀ ਵੈਰਾਈਟੀ ਨਹੀਂ ਮਿਲਣੀ। ਆ ਜਾਓ, ਹੁਣ ਤੁਸੀਂ ਲੈਣੇ ਆ ਪਲਾਜੋ ਸੂਟ ਚਿਕਨ ਦੇ, ਦੇਖੋ ਬਹੁਤ ਸੋਹਣੇ ਡਿਜ਼ਾਈਨਰ ਆ। ਤੁਸੀਂ ਪਾਰਟੀ ਦੇ ਪਾ ਕੇ ਜਾ ਸਕਦੇ, ਤੁਸੀਂ ਮਾਰਕੀਟਾਂ ਜਾਣਾ, ਤੁਸੀਂ ਜੌਬ ਕਰਦੇ ਹੋ, ਤੁਸੀਂ ਡੇਲੀ ਵੇਅਰ ਕਰਨਾ, ਤੁਸੀਂ ਘਰ ਪਾਉਣੇ ਆ। ਤੇ ਚਿਕਨ ਦੇ ਪਲਾਜੋ ਸੂਟਾਂ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਚੁੱਕੇ। ਇਸ ਤੋਂ ਇਲਾਵਾ ਤੁਸੀਂ ਇਦਾਂ ਦੇ ਡਿਜ਼ਾਈਨਰ ਆ ਦੇਖੋ ਕਾਟਨ ਦੇ ਵਿੱਚ, ਮਤਲਬ ਗਰਮੀ ਗਰਮੀ ਤਾਂ ਨੇੜੇ ਨਹੀਂ ਲੱਗਣ ਦੇਣੀ ਆ। ਦੇਖੋ ਚੀਜ਼ਾਂ ਚੈੱਕ ਕਰੀ ਜਾਓ, ਬਹੁਤ ਸੋਹਣੇ ਸੋਹਣੇ ਆ। ਦੇਖੋ, ਜੇ ਤੁਸੀਂ ਚਾਹੁੰਦੇ ਹੋ ਥੋੜੀ ਜਿਹੀ ਪਾਰਟੀ ਟਾਈਪ ਲਾਉਣਾ, ਬਹੁਤ ਸੋਹਣੀ Look ਲੈਣੀ ਆ, ਆ ਦੇਖੋ ਇਦਾਂ ਚੀਜ਼ਾਂ। ਇਹਦੇ ਵਿੱਚ ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਹੈਗੇ ਆ। ਚੀਜ਼ਾਂ ਟੌਪ ਦੀਆਂ ਦੇ ਰਹੇ ਆ। ਬਾਜ਼ਾਰ 'ਚ ਪਤਾ ਕਰਿਓ, ਪੈਂਤੀ ਸੌ, ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲਣੇ, ਪਰ ਸਾਡੇ ਕੋਲ ਕੋਈ ਬਾਰਾਂ ਸੌ, ਪੰਦਰਾਂ ਸੌ। ਆ ਵੀ ਰੇਟ ਚੈੱਕ ਕਰ ਲਓ, ਲਿਖਿਆ ਹੋਇਆ ਆ।
ਤੇਰਾਂ ਸੌ ਉਣਹੱਤਰ ਰੁਪਏ ਦੇ ਵਿੱਚ ਤੁਹਾਨੂੰ ਪਲਾਜੋ ਸੂਟ ਮਿਲ ਜਾਣਾ ਆ।
ਅਸੀਂ ਪੰਜ ਸੌ ਇਕੱਤੀ ਰੁਪਏ ਦੇਣਾ ਭਾਜੀ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਨਾਲ ਦੇਖੋ ਪਲਾਜੋ ਦੇਣਾ ਹੈਗਾ ਆ ਪੰਜ ਸੌ ਇਕੱਤੀ।
ਜੀ।
ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ। ਤੁਸੀਂ ਆਪਣੀ ਚੁਆਇਸ ਦੇ ਜਿੱਦਾਂ ਤੁਹਾਨੂੰ ਸਾਈਜ਼ ਚਾਹੀਦਾ, ਜਿੱਦਾਂ ਤੁਹਾਨੂੰ ਡਿਜ਼ਾਈਨ ਚਾਹੀਦਾ, ਲੈ ਕੇ ਜਾ ਸਕਦੇ ਹੈਗੇ ਆ।
ਚੈਲੰਜ ਪਤਾ ਕੀ ਆ, ਬਾਜ਼ਾਰ ਦੇ ਵਿੱਚ ਪੰਜ ਸੌ ਇਕੱਤੀ ਰੁਪਏ ਟੇਲਰ ਸਮਾਈ ਲੈਣ ਦਾ, ਪਰ ਸਾਡੇ ਕੋਲ ਦੇਖੋ ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ, ਜਿਹੜੇ ਰਾਇਲ ਕੱਪੜੇ ਪਾਉਂਦੀਆਂ, ਲਗਜ਼ਰੀ ਚੀਜ਼ਾਂ, ਰੰਗ ਵੀ ਡਿਜ਼ਾਈਨ ਵੀ, ਰੇਟ ਪੰਜ ਸੌ ਇਕੱਤੀ ਆ, ਪੰਦਰਾਂ ਪੰਦਰਾਂ ਸੌ ਵਾਲਾ ਪੰਜ ਸੌ ਇਕੱਤੀ ਦੇ ਵਿੱਚ ਕਰਤਾ। ਦੇਖੋ ਕਿੰਨੇ ਸੋਹਣੇ ਸੋਹਣੇ ਹੈਗੇ ਡਿਜ਼ਾਈਨ, ਦੇਖੋ ਤੁਸੀਂ ਹਨਾ, ਛੇਤੀ ਆ ਜਾਓ। ਆਹ ਵੀ ਦੇਖੋ, ਇਹਦੇ ਨਾਲ ਤਾਂ ਦੁਪੱਟੇ ਵੀ ਨਾਲ ਲਾਤੇ ਆ, ਰੇਟ ਕਰਤਾ ਸੱਤ ਸੌ ਬਾਹਠ ਰੁਪਏ। ਆਹ ਦੇਖੋ
ਆ ਦੇਖੋ, ਵਿਦਆਊਟ ਸਲੀਵ ਪਸੰਦ ਕਰਦੇ ਉਹ ਵੀ ਲੈ ਕੇ ਜਾ ਸਕਦੇ, ਸਲੀਵ ਨਾਲ ਹੈਗੀਆਂ, ਤੁਸੀਂ ਲਗਾ ਸਕਦੇ ਆ। ਪਸੰਦ ਦੇ ਅਕੋਰਡਿੰਗ, ਨਹੀਂ ਲਾਉਣੀ ਨਾ ਲਾਓ, ਠੀਕ ਆ।
ਦੇਖੋ ਚੈਲੰਜ ਪਤਾ ਕਿਸ ਗੱਲ ਦਾ ਇੱਕ ਹੋਰ ਅਸੀਂ ਕਰਦੇ ਹਾਂ ਵੀ ਜੋ ਵੈਰਾਈਟੀ ਵੱਡਾ ਡੀਪੂ ਤੇ ਆ ਗਈ ਆ, ਇਹ ਬਾਜ਼ਾਰ ਦੇ ਵਿੱਚ ਅਪ੍ਰੈਲ 'ਚ ਜਾ ਕੇ ਆਉਣੀ ਆ, ਕਿਉਂਕਿ ਦੁਕਾਨਦਾਰ ਪਹਿਲਾਂ ਉਡੀਕਦੇ ਗਰਮੀ ਕਦੋਂ ਆਉਂਦੀ ਆ, ਤੇ ਵੱਡਾ ਡੀਪੂ ਉਡੀਕਦਾ ਬਈ ਲੋਕਾਂ ਨੂੰ ਇੱਕ ਮਹੀਨਾ ਪਹਿਲਾਂ ਹੀ ਚੰਗੇ ਡਿਜ਼ਾਈਨ ਦੇ ਦਈਏ, ਰੇਟ ਬਾਜ਼ਾਰ ਨਾਲੋਂ ਅੱਧੇ ਦੇ ਦਈਏ ਤੇ ਲੋਕਾਂ ਦਾ ਫਾਇਦਾ ਹੋ ਜਾਵੇ। ਇਸ ਕਰਕੇ ਲੋਕ ਬਹੁਤ ਦੂਰੋਂ ਦੂਰੋਂ ਆ ਰਹੇ ਆ। ਤੁਸੀਂ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ ਜਿੱਥੋਂ ਮਰਜ਼ੀ ਹੋ, ਛੇਤੀ ਪਹੁੰਚੋ। ਵੱਡਾ ਡੀਪੂ ਨੇ ਬਹੁਤ ਵੱਡੇ ਫਾਇਦੇ ਤੁਹਾਡੇ ਕਰ ਦੇਣੇ। ਆ ਵੀ ਦੇਖੋ ਤੁਸੀਂ ਮਿੱਡੀਆਂ ਦੇਖੋ।
ਆਹ ਦੇਖੋ ਮਿੱਡੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ, ਬਿਲਕੁਲ ਡੀਸੈਂਟ ਪੀਸ ਹੈਗਾ, ਯੂਨੀਕ ਯੂਨੀਕ ਆਪਾਂ ਪੀਸ ਤੁਹਾਨੂੰ ਦੇਣੇ ਹੈਗੇ ਆ, ਕੋਡੀਆਂ ਦੇ ਭਾਅ ਦੇਣੇ ਆ ਕਿ ਸਿਰਫ ਪੰਜ ਸੌ ਤੇ ਇਕਿਆਸੀ ਰੁਪਏ ਵਿੱਚ। ਕਿੰਨੇ ਕਿੰਨੇ ਸੋਹਣੇ ਡੀਸੈਂਟ ਆ ਪੀਸ ਆ ਚੁੱਕੇ ਆ, ਪ੍ਰਿੰਟ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ ਆ। ਤੁਹਾਨੂੰ ਸਾਈਜ਼ ਵੱਖੋ ਵੱਖਰੇ ਮਿਲਣੇ ਹੈਗੇ ਆ। ਤੁਸੀਂ ਲੌਂਗ ਪਸੰਦ ਕਰਦੇ ਹੈਗੇ ਆ, ਤੁਸੀਂ ਸ਼ਾਰਟ ਪਸੰਦ ਕਰਦੇ ਆ, ਹਰ ਤਰ੍ਹਾਂ ਇੱਥੋਂ ਮਿੱਡੀ ਲੈ ਕੇ ਜਾ ਸਕਦੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਬਰ ਸੋਬਰ ਪੀਸ ਆ ਚੁੱਕੇ ਹੈਗੇ ਆ, ਇੰਨੀ ਸੋਹਣੀ ਸੋਹਣੀ ਵੈਰਾਈਟੀ ਆ ਚੁੱਕੀ ਆ। ਆਪਾਂ ਵੀਡੀਓ ਵਿੱਚ ਤੁਹਾਨੂੰ ਨਾ ਪ੍ਰੋਪਰ ਵੈਰਾਈਟੀ ਨਹੀਂ ਸ਼ੋਅ ਕਰਾ, ਤੁਸੀਂ Wada Depot Banga ਕੇ ਆਪ ਵੀ ਵਿਜ਼ਿਟ ਕਰ ਸਕਦੇ, ਪਸੰਦ ਅਕੋਰਡਿੰਗ ਲੈ ਕੇ ਜਾ ਸਕਦੇ।
ਦੇਖੋ ਜੀ, ਜ਼ਰੂਰੀ ਇਦਾਂ ਨਹੀਂ ਵੀ ਗਰਮੀਆਂ ਦੇ ਕੱਪੜੇ, ਭਾਵੇਂ ਠੰਡ ਦੇ ਮੌਸਮ 'ਚ ਤੁਸੀਂ ਕਿਤੇ ਰਹਿੰਦੇ ਹੋ, ਤੁਸੀਂ ਹੈਗੇ ਹਿਮਾਚਲ ਪ੍ਰਦੇਸ਼ 'ਚ, ਜੰਮੂ 'ਚ, ਕੈਨੇਡਾ 'ਚ, ਅਮਰੀਕਾ 'ਚ, ਇੰਗਲੈਂਡ 'ਚ, ਲੌਂਗ ਕੋਟ ਦੇ ਵਿੱਚ ਦੇਖੋ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ। ਚਾਹੇ ਤੁਸੀਂ ਜੀਨ ਦੀਆਂ ਪੈਂਟਾਂ ਨਾਲ ਪਾ ਲਓ, ਭਾਵੇਂ ਸਲਵਾਰ ਸੂਟ ਦੇ ਨਾਲ ਪਾ ਲਓ, ਮਰਜ਼ੀ ਤੁਹਾਡੀ ਆ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਟੌਪ ਦੇ। ਮਤਲਬ ਇਹ ਇੱਕੋ ਇੱਕੋ ਇਦਾਂ ਦਾ ਸਟੋਰ ਆ ਜਿੱਥੇ ਤੁਹਾਨੂੰ ਸਰਦੀਆਂ ਦੇ, ਗਰਮੀਆਂ ਦੇ ਸਾਰੇ ਕੱਪੜੇ ਮਿਲ ਜਾਣ। ਤੁਸੀਂ ਨਾਈਟ ਸੂਟ ਲੈਣੇ ਆ, ਨਾਈਟ ਸੂਟ ਦੇਖੋ, ਨਾਈਟ ਸੂਟ ਦੇ ਵਿੱਚ ਡਿਜ਼ਾਈਨ ਚੈੱਕ ਕਰੀ ਜਾਓ। ਰੇਟ ਮਿੱਟੀ ਦੇ ਭਾਅ ਰੇਟ ਆ, ਜਿਹੜੇ ਬਾਜ਼ਾਰਾਂ ਦੇ ਵਿੱਚ ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ, ਸਾਡੇ ਕੋਲ ਕੋਈ ਪੰਜ ਸੌ, ਕੋਈ ਛੇ ਸੌ ਆ। ਦੇਖੋ ਕੱਲੇ ਕੱਲੇ ਉੱਤੇ ਰੇਟ ਲੈ ਕੇ ਲਾਤਾ। ਤਿੰਨ ਹਜ਼ਾਰ ਦਾ ਨਾਈਟ ਸੂਟ ਸੁਪਰ ਕੁਆਲਿਟੀ ਕੱਪੜੇ ਦੀ ਸਾਡੇ ਕੋਲ ਲੈ ਜਾਓ ਸਿਰਫ ਛੇ ਸੌ ਰੁਪਏ ਦੇ ਵਿੱਚ।
ਆਹ ਦੇਖੋ ਕਾਟਨ ਦੇ ਕੁੜਤੇ ਵੀ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਲੌਂਗ ਦੇ ਵਿੱਚ, ਕਿੰਨਾ ਸੋਹਣਾ ਸਟਾਫ ਆ ਚੁੱਕਿਆ ਹੈ। ਨਾਲ ਦੇਖੋ ਪ੍ਰਿੰਟ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਹੁਣ ਤੁਹਾਨੂੰ ਏਸੀ ਲਾਉਣ ਦੀ ਲੋੜ ਨਹੀਂ ਪੈਣੀ, ਆਪਾਂ ਤੁਹਾਨੂੰ ਏਸੀ ਦੇਣੇ ਹੈਗੇ ਆ। ਕੁੜਤੇ ਠੰਡੇ ਠੰਡੇ ਦੇਖੋ ਕਿੰਨੇ ਕਿੰਨੇ ਜੈਂਟਲੀ ਜੈਂਟ ਚੀਜ਼ਾਂ ਆ ਚੁੱਕੀਆਂ। ਜੋ ਤੁਸੀਂ ਪਾ ਕੇ ਨਾ ਕਿਤੇ ਬੈਠਣਾ ਕਿਤੇ ਮੀਟਿੰਗ ਵਿੱਚ, ਉਹਨੇ ਕਹਿਣਾ ਬੱਤੀ ਤੇ ਹੈ ਨਹੀਂ ਗੀ, ਏਸੀ ਵੀ ਬੰਦ ਆ, ਪੱਖਾ ਵੀ ਬੰਦ ਆ, ਇਹ ਠੰਡੀ ਠੰਡੀ ਹਵਾ ਕਿੱਥੋਂ ਆਉਂਦੀ ਹੈਗੀ ਆ? ਇਹ ਨਹੀਂ ਪਤਾ ਤੁਸੀਂ ਕੁੜਤੇ ਪਾਏ ਠੰਡੇ, ਉਹੀ ਮਾਰਾ ਠੰਡੀ ਠੰਡੀ ਹਵਾ ਦੇਈ ਜਾਂਦੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ, ਅਲੱਗ ਅਲੱਗ ਤੁਹਾਨੂੰ ਆਰਟੀਕਲ, ਅਲੱਗ ਅਲੱਗ ਤੁਹਾਨੂੰ ਡਿਜ਼ਾਈਨ ਮਿਲਣੀ ਹੈਗੀ ਆ। ਤੁਸੀਂ ਆਪਣੀ ਚੋਇਸ ਦੇਖੋ, ਜਿੱਦਾਂ ਤੁਹਾਨੂੰ ਚਾਹੀਦਾ ਉੱਥੋਂ ਲੈ ਕੇ ਜਾ ਸਕਦੇ ਹੈਗੇ। ਦੇਖੋ ਕ੍ਰੌਪ ਸਟਾਈਲ ਆ ਚੁੱਕਾ
ਆਹ ਲਓ ਜੀ, ਕੋਟ ਸੈੱਟ ਵੀ ਆ ਗਏ ਆ। ਕੁੜੀਆਂ ਕਹਿੰਦੀਆਂ ਅਸੀਂ ਕੋਟ ਸੈੱਟ ਪਾਉਣੇ ਆ, ਅਸੀਂ ਜੀਨ ਦੀਆਂ ਪੈਂਟਾਂ ਨਹੀਂ ਪਾਉਣੀਆਂ, ਸੂਟ ਨਹੀਂ ਪਾਉਣੇ, ਅਸੀਂ ਨਹੀਂ ਪਾਉਣਾ ਹੋਰ ਕੁਝ। ਲਓ ਜੀ, ਕੋਟ ਸੈੱਟ ਲੈਣੇ, ਕੋਟ ਸੈੱਟ ਲੈ ਜਾਓ। ਇਹਦੇ ਵਿੱਚ ਸਾਡੇ ਕੋਲ ਕਾਟਨ 'ਚ ਵੀ ਸਾਨੂੰ ਮਿਲ ਜਾਣੇ ਆ, ਸਾਨੂੰ ਸਰਦੀਆਂ ਵਾਲੇ ਵੀ ਮਿਲ ਜਾਣੇ ਆ। ਜਿਨ੍ਹਾਂ ਦੇ ਵੀਜ਼ੇ ਲੱਗੀ ਜਾਂਦੇ, ਤੁਸੀਂ ਬਾਹਰਲੇ ਮੁਲਕਾਂ ਜਾ ਰਹੇ ਆ, ਸੋ ਸਟੂਡੈਂਟ ਵੀਜ਼ਾ ਲਵਾ ਕੇ ਸਾਡੇ ਕੋਲ ਬਹੁਤ ਮੁੰਡੇ ਕੁੜੀਆਂ ਆ ਰਹੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜਾ ਬਾਹਰੋਂ ਲੱਖ ਰੁਪਏ ਦਾ ਕੱਪੜਾ ਖਰੀਦਣਾ ਜਾ ਕੇ ਵੱਡਾ ਡੀਪੂ ਨੇ ਵੀਹ ਹਜ਼ਾਰ ਰੁਪਏ ਦੇਣਾ। ਇਦਾਂ ਦੀਆਂ ਚੀਜ਼ਾਂ। ਬਾਈ ਜੀ, ਗਰਮੀਆਂ ਦੇ ਟੌਪ ਟੂਬ ਵੀ ਦਿਖਾ ਦਿਓ ਨਾ।
ਭਾਜੀ, ਬਹੁਤ ਜ਼ਿਆਦਾ ਵੈਰਾਈਟੀ। ਦੇਖੋ ਕੁੜਤੇ ਆ ਚੁੱਕੇ ਹੈਗੇ ਗਰਮੀਆਂ ਵਾਸਤੇ। ਤੁਸੀਂ ਲੈਗੀ ਨਾ ਪਾਉਣੇ, ਜੈਗੀ ਨਾ ਪਾਉਣੇ, ਤੁਸੀਂ ਜੀਨ ਨਾ ਪਾਉਣਾ, ਪਾ ਸਕਦੇ ਹੈਗੇ। ਪੰਜ ਸੌ ਚੁਰਾਨਵੇਂ ਸ਼ੁਰੂ ਤੇ ਪਸੰਦ ਤੁਹਾਡੀ ਹੈਗੀ ਆ। ਹਰ ਤਰ੍ਹਾਂ ਤੁਹਾਨੂੰ ਸਾਈਜ਼ ਮਿਲਣੇ ਹੈਗੇ। ਅੱਜ ਕੱਲ੍ਹ ਤੁਹਾਨੂੰ ਪਤਾ ਸਾਈਜ਼ ਪ੍ਰੋਪਰ ਨਹੀਂ ਮਿਲਦੇ ਕਿਸੇ ਨੂੰ ਨਾ, ਤੁਸੀਂ ਆਪਣੀ ਚੁਆਇਸ ਦੇ ਜਿੱਦਾਂ ਤੁਹਾਨੂੰ ਸਾਈਜ਼ ਤੇ ਲੈ ਕੇ ਜਾ ਸਕਦੇ ਆ, ਤੁਹਾਡੀ ਦਿਲਾਂ ਦੀ ਧੜਕਣ ਹੈਗਾ Wada Depot Banga। ਦੇਖੋ ਕਿੰਨੇ ਕਿੰਨੇ ਸੋਹਣੇ ਤੁਹਾਡੇ ਵਾਸਤੇ ਪ੍ਰਿੰਟ ਆ ਚੁੱਕੇ ਹੈਗੇ ਆ। ਹੋਰ ਪਾਸੇ ਜਾਓਗੇ ਮਹਾਰਾਜ ਸਰਦੀਆਂ ਦੇ ਮਾਲ ਦੇਈ ਜਾਣਾ ਨਹੀਂ, ਉਹਨੇ ਕਹਿਣਾ ਹਲੇ ਗਰਮੀ ਆਈ ਨਹੀਂ ਹੈਗੀ ਤੇ ਸਭ ਕੋ ਮਾਲ ਸਰਦੀ ਦੇ ਆ ਰਿਹਾ ਹੈਗਾ। ਤੁਸੀਂ Wada Depot ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੈਗੇ ਆ। ਤੁਹਾਨੂੰ ਵਿੰਟਰ ਦਾ ਸਾਈਜ਼ ਚਾਹੀਦਾ ਸਮਰ, ਤੁਹਾਨੂੰ ਵਿੰਟਰ ਚਾਹੀਦਾ ਸਮਾਨ, ਤੁਹਾਨੂੰ ਚਾਹੀਦਾ ਹੈਗਾ ਸਮਰ ਦਾ, ਤੁਸੀਂ ਹਰ ਤਰ੍ਹਾਂ ਇੱਥੋਂ ਲੈ ਕੇ ਵੈਰਾਈਟੀ ਜਾ ਸਕਦੇ ਹੈਗੇ।
ਦੇਖੋ ਜੀ, ਟਰੈਕ ਸੂਟਾਂ ਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਆ ਚੁੱਕੀ ਹੈ। ਜਿੱਦਾਂ ਦੇ ਮਰਜ਼ੀ ਤੁਸੀਂ ਟਰੈਕ ਸੂਟ ਲੈ ਜਾਓ, ਕਲਰ ਜਿੱਦਾਂ ਦੇ ਮਰਜ਼ੀ ਲੈ ਜਾਓ, ਸਾਈਜ਼ ਤੁਸੀਂ ਜਿੱਦਾਂ ਦੇ ਮਰਜ਼ੀ ਲੈ ਜਾਓ। ਸਾਡੇ ਕੋਲ ਟਰੈਕ ਸੂਟ ਠੰਡ ਵਾਲੇ ਵੀ ਹੈਗੇ ਆ, ਤੁਸੀਂ ਲੈਣੇ ਹੈਗੇ ਆ ਗਰਮੀਆਂ ਵਾਲੇ। ਆਹ ਦੇਖੋ, ਅੱਧੀਆਂ ਬਾਹਾਂ ਦੇ ਵਿੱਚ, ਹਾਫ ਵਾਲੀ ਦੇ ਵਿੱਚ ਨਾਈਟ ਸੂਟ ਬਹੁਤ ਸੋਹਣੇ ਸੋਹਣੇ। ਆਹ ਕੁੜੀਆਂ ਦਾ ਫੇਵਰਟ ਕਲਰ ਆ, ਫੇਵਰਟ ਆ ਫੁੱਲ ਜਿਹਾ ਹੈਗਾ, ਪਰ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਮਤਲਬ ਗਰਮੀਆਂ ਤੇ ਸਰਦੀਆਂ ਵਾਲੇ ਨਾਈਟ ਸੂਟ ਲੈ ਲਓ, ਟਰੈਕ ਸੂਟ ਲੈ ਲਓ, ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ ਇੱਕੋ ਹੀ ਛੱਤ ਹੇਠਾਂ। ਤੁਹਾਨੂੰ ਬਾਰ-ਬਾਰ ਕਹਿੰਦੇ ਵੀ ਇਦਾਂ ਨਹੀਂ ਵੀ ਸਰਦੀਆਂ ਦਾ ਸਮਾਨ ਲੈਣ ਹੋਰ ਕਿਤੇ ਜਾਣਾ, ਗਰਮੀਆਂ ਦਾ ਹੋਰ ਲੈਣ ਜਾਣਾ, ਇੱਕੋ ਹੀ ਛੱਤ ਹੇਠਾਂ ਆ ਜਾਓ, ਬਹੁਤ ਵੱਡੇ ਫਾਇਦੇ ਆ।
ਆ ਦੇਖੋ ਕੁੜੀਆਂ ਵਾਸਤੇ ਲੋਅਰ ਵੀ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਮਹਾਰਾਜ, ਕਿੰਨੇ ਕਿੰਨੇ ਜੈਂਟਰੀ ਜੈਂਟਰੀ ਆਰਟੀਕਲ ਆ ਚੁੱਕੇ ਹੈਗੇ ਆ। ਆਹੀ ਚੀਜ਼ਾਂ ਕੋਈ ਲੱਭਦੀਆਂ ਫਿਰਦੀਆਂ ਲੱਭਦੀਆਂ, ਮੈਂ ਰੇਟ ਵਾ ਹੁੰਦਾ, ਆਪਾਂ ਤੁਹਾਨੂੰ ਦੇਣਾ ਸਿਰਫ ਛੇ ਸੌ ਰੁਪਏ ਵਿੱਚ। ਹਰ ਤਰ੍ਹਾਂ ਚ ਕਲਰ ਹੈਗੇ, ਪਸੰਦ ਤੁਹਾਡੀ ਹੈਗੀ, ਜਲਦੀ ਜਲਦੀ ਆਉਣ ਦੀ ਕੋਸ਼ਿਸ਼ ਕਰੇਗਾ। ਤੁਹਾਨੂੰ ਪਤਾ ਦੁਪਹਿਰ ਤੋਂ ਬਾਅਦ ਕਰਾਊਡ ਇੰਨਾ ਹੋ ਜਾਂਦਾ, ਖੜਨ ਬੈਠਣ ਜਗ੍ਹਾ ਨਹੀਂ ਹੁੰਦੀ ਹੈਗੀ। ਤੁਸੀਂ ਜਲਦੀ ਆਇਆ ਕਰੋ ਤੇ ਆਪਣੀ ਪਸੰਦ ਦੇ ਅਕੋਰਡਿੰਗ ਜਿੱਦਾਂ ਚੀਜ਼ ਚਾਹੀਦੀ ਇੱਥੋਂ ਲੈ ਕੇ ਜਾਇਆ ਕਰੋ।
ਕੁੜੀਆਂ ਨੂੰ ਇਹ ਵੀ ਹੁੰਦਾ ਵੀ ਸਾਨੂੰ ਜੀਨ ਦੀਆਂ ਪੈਂਟਾਂ ਚੰਗੀਆਂ ਮਿਲ ਜਾਣ, ਵਧੀਆ ਮਿਲ ਜਾਣ, ਕਟੀਆਂ ਫਟੀਆਂ ਮਿਲ ਜਾਣ, ਖੁੱਲੀਆਂ ਡੁੱਲੀਆਂ ਮਿਲ ਜਾਣ, ਬੂਟ ਕੱਟ ਮਿਲ ਜਾਣ, ਸਕਿਨੀ ਮਿਲ ਜਾਣ, ਰੇਟ ਬਹੁਤ ਘੱਟ ਹੋਵੇ। ਆਹ ਲਓ ਜੀ, ਇਹ ਵੀ ਤੁਹਾਡੀ ਇੱਛਾ ਪੂਰੀ ਕਰਤੀ ਵੱਡਾ ਡਿਪੂ ਨੇ। ਸਾਡੇ ਕੋਲ ਰੰਗ ਜਿਹੜਾ ਮਰਜ਼ੀ ਲੈ ਜਾਓ, ਬੂਟ ਕੱਟ ਲੈ ਜਾਓ, ਸ਼ੂਟ ਕੱਟ ਲੈ ਜਾਓ, ਜੋ ਮਰਜ਼ੀ ਲੈ ਜਾਓ, ਕਲਰ ਡਾਰਕ ਲੈ ਜਾਓ, ਲਾਈਟ ਲੈ ਜਾਓ, ਸਾਈਜ਼ ਵੀ ਤੁਹਾਡੀ ਕਮਰ ਅਨੁਸਾਰ ਸਾਰੇ ਮਿਲ ਜਾਣੇ ਆ। ਰੇਟ ਬਹੁਤ ਜ਼ਿਆਦਾ ਘੱਟ ਆ। ਜੀਨ ਦੀਆਂ ਪੈਂਟਾਂ ਲੈਣੀਆਂ ਤੁਸੀਂ, ਤੁਸੀਂ ਚਾਹੇ ਲੋਅਰ ਲੈਣੇ ਆ, ਨਾਈਟ ਸੂਟ ਲੈਣੇ ਆ, ਤਾਂ ਬਹੁਤ ਸੋਹਣੇ ਸੋਹਣੇ ਸਾਡੇ ਕੋਲ ਚੀਜ਼ਾਂ ਆ ਚੁੱਕੀਆਂ, ਦੇਖੋ ਤੁਸੀਂ।
ਆਹ ਤੇ ਕੁੜੀਆਂ ਵਾਲੀ ਸ਼ਰਟਾਂ ਵੀ ਆ ਚੁੱਕੀਆਂ, ਦੇਖੋ ਕਾਟਨ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ। ਹਰ ਤਰ੍ਹਾਂ ਤੁਹਾਨੂੰ ਇਹਦੇ ਵਿੱਚ ਸਾਈਜ਼ ਮੈਨੀ ਹੈਗੇ, ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਮੈਨੀ ਹੈਗੀ, ਹਰ ਤਰ੍ਹਾਂ ਦੇ ਸਟਾਈਲ ਮੈਨੀ ਹੈਗੇ ਆ। ਤੁਸੀਂ ਚੈੱਕ ਪਸੰਦ ਕਰਦੇ ਹੋ, ਤੁਸੀਂ ਲਾਈਨਿੰਗ ਪਸੰਦ ਕਰਦੇ ਹੋ, ਤੁਸੀਂ ਪਲੇਨ ਪਸੰਦ ਕਰਦੇ ਹੈਗੇ, ਤੁਸੀਂ ਆਪਣੀ ਚੁਆਇਸ ਦੇ ਕੋਲ ਜਿੱਦਾਂ ਚਾਹੀ ਲੈ ਕੇ ਜਾ ਸਕਦੇ ਚਾਰ ਸੌ ਤੇ ਬਾਰਾਂ ਰੁਪਏ ਵਿੱਚ।
ਲਓ ਜੀ, ਜੈਕਟਾਂ ਭਾਰੀਆਂ ਦਿਖਾਤੀਆਂ, ਹੌਲੀਆਂ ਜੈਕਟਾਂ ਵੀ ਦੇਖ ਲਓ। ਮਤਲਬ ਕਿਸੇ ਮੁਲਕ ਤੁਸੀਂ ਚੱਲੇ ਹੋ, ਉੱਥੇ ਠੰਡ ਤਾਂ ਹੈ ਪਰ ਠੰਡ ਹੈਗੀ ਥੋੜੀ ਆ, ਤੇ ਤੁਸੀਂ ਹੈਵੀ ਜੈਕਟਾਂ ਨਹੀਂ ਪਾਉਣੀਆਂ, ਤੁਸੀਂ ਸਿੰਪਲ ਨਾਰਮਲ ਜੈਕਟਾਂ ਹੀ ਪਾ ਸਕਦੇ ਆ। ਇਹਦਾ ਰੇਟ ਹੈਗਾ ਕੋਈ ਛੇ ਸੌ, ਕੋਈ ਸੱਤ ਸੌ, ਕੋਈ ਸਾਢੇ ਸੱਤ ਸੌ ਦੇ ਵਿੱਚ ਤੁਹਾਨੂੰ ਇਦਾਂ ਦੇ ਡਿਜ਼ਾਈਨਰ ਪੀਸ ਆਪਾਂ ਦਵਾਂਗੇ। ਸੋ ਇੱਕ ਗੱਲ ਹੋਰ ਯਾਦ ਰੱਖਿਓ, ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਆ ਤੇ ਤੁਸੀਂ ਸਾਡੇ ਫੇਸਬੁੱਕ, YouTube, Instagram ਦੇ ਪੇਜ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ। ਆਨਲਾਈਨ ਤੁਸੀਂ ਸ਼ਾਪਿੰਗ ਕਰ ਸਕਦੇ, ਨੰਬਰ ਸਾਡੀ ਸਕਰੀਨ ਤੇ ਹੈਗਾ, ਤੁਸੀਂ ਰਿਕੁਐਸਟ ਕਰ ਲਓ। ਤੁਸੀਂ ਜੋ ਵੀ ਕੱਪੜਾ ਲੈਣਾ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ। ਇਸ ਗੱਲ ਦੀ ਗਾਰੰਟੀ ਅਸੀਂ ਲੈਂਦੇ ਵੱਡਾ ਡਿਪੂ ਦੀ, ਚਾਹੇ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ ਰੁਪਏ ਤੱਕ ਦੀ ਵੀ ਸ਼ਾਪਿੰਗ ਤੁਸੀਂ ਆਨਲਾਈਨ ਕਰਨੀ ਹੈ, ਤੁਹਾਡੇ ਪੈਸੇ ਸੇਫ ਹੈਗੇ ਆ। ਮੰਨ ਲਓ ਤੁਸੀਂ ਆਹ ਚੀਜ਼ ਪਸੰਦ ਕੀਤੀ ਤੇ ਇਹੀ ਚੀਜ਼ ਤੁਹਾਡੇ ਘਰ ਆਊਗੀ, ਬਾਕੀ ਦੁਕਾਨਦਾਰਾਂ ਨੂੰ ਇਹ ਨਹੀਂ ਵੀ ਦਿਖਾਉਣਾ ਕੁਛ ਤੇ ਦੇਣਾ ਕੁਛ ਹੋਰ। ਪੈਸੇ ਵੀ ਤੁਹਾਡੇ ਇੱਥੇ ਸੇਫ ਆ। ਸੋ ਦਿਲ ਖੋਲ ਕੇ ਤੁਸੀਂ ਸ਼ਾਪਿੰਗ ਕਰ ਸਕਦੇ ਆ, ਹੰਡਰਡ ਪਰਸੈਂਟ ਤੁਹਾਡੇ ਫਾਇਦੇ ਹੈਗੇ ਆ। ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਇਸ ਨੰਬਰ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਕਰ, ਸਾਂਝ ਟੀਵੀ ਬੰਗਾ।